ਨਹੀਂ ਆਉਂਦਾ।
ਜਿੰਨੇ ਵੀ ਅਨੰਦਪੁਰ ਦੇ ਆਉਂਦੇ ਪਏ ਆ।
ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ LOVELEEN SEERAT ਦਾ ਬਲੌਗ ਦੇਖਣ ਵਾਲਿਆਂ ਨੂੰ। ਅੱਜ ਅਸੀਂ ਜਾ ਰਹੇ ਹਾਂ ਖਟਕੜ ਕਲਾਂ ਸ਼ਹੀਦ ਭਗਤ ਸਿੰਘ ਦਾ ਜੱਦੀ ਘਰ ਦੇਖਣ, ਤੇ ਆਓ ਤੁਹਾਨੂੰ ਲੈ ਚੱਲਦੇ ਹਾਂ।
ਬੜਾ ਇੱਧਰ ਨੂੰ ਭੱਜ।
ਹੁਣ ਅਸੀਂ ਫਗਵਾੜੇ ਪਹੁੰਚ ਚੁੱਕੇ ਹਾਂ। ਹੋਲੇ ਮਹੱਲੇ ਦਾ ਵੀ ਲੰਗਰ ਬਹੁਤ ਥਾਂ ਥਾਂ ਤੇ ਲੱਗਾ ਹੋਇਆ ਆ।
ਹੈਗਾ। ਕਿੱਦਾਂ ਲੱਗਦੀ ਹੈ? ਠੀਕ ਆ। ਹਰੇਕ ਜਗ੍ਹਾ ਤੇ ਨਾਕਾ ਲੱਗਾ ਆ।
ਭਾਜੀ ਸਵੇਰੇ ਨਾ ਪਹਿਲਾਂ ਮੈਂ ਚਾਰ ਵਜੇ ਸੀ, ਫੇਰ ਛੇ ਵਜੇ, ਫਿਰ ਮੈਂ ਛੇ ਵਜੇ ਫੁੱਲ ਫੁੱਲ ਨਾ ਕੱਢ ਲੈਂਦਾ ਬੰਗਾ।
ਬੰਗੇ ਪਹੁੰਚ ਚੁੱਕੇ ਆ ਜੀ, ਬੰਗਾ ਆ ਗਿਆ, ਬੰਗਾ।
ਹੁਣ ਤੇ ਘੁੰਮ ਕੇ ਆਉਣਾ ਸੀ ਵੀਡੀਓ ਤਾਂ।
ਖਟਕੜ ਕਲਾਂ ਪਹੁੰਚ ਚੁੱਕੇ ਆ ਲਵਲੀਨ ਸਿੰਘ। ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਅਜਾਇਬ ਘਰ ਖਟਕੜ ਕਲਾਂ। ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਦਾ ਜੱਦੀ ਘਰ ਖਟਕੜ ਕਲਾਂ। ਫੜ ਤੇ ਬੰਦ ਕਰ ਦੇ, ਬੰਦ ਕਰ ਦੇ, ਬੰਦ ਕਰ ਦੇ, ਬੰਦ ਕਰ ਦੇ। ਖਟਕੜ ਕਲਾਂ ਪਹੁੰਚ ਚੁੱਕੇ ਆ। ਲਵਲੀਨ ਸਿੰਘ ਖਟਕੜ ਕਲਾਂ ਪਹੁੰਚ ਚੁੱਕਾ ਆ। ਲਵਲੀਨ ਸਿੰਘ ਨੂੰ ਭੁੱਖ ਵੀ ਲੱਗ ਚੁੱਕੀ ਆ। ਹੁਣ ਆ ਮਿਊਜ਼ੀਅਮ ਦੇਖ ਕੇ ਤੇ ਹੁਣ ਅਸੀਂ ਖਾਵਾਂਗੇ ਰੋਟੀ ਫਿਰ।
ਅਜਾਇਬ ਘਰ ਚ ਕੈਮਰਾ ਨਹੀਂ ਲੈ ਕੇ ਆਣ ਦਿੰਦੇ। ਦੇਖ ਆਏ ਹਾਂ ਅਸੀਂ, ਮੈਂ ਤੇ ਲਵਲੀਨ ਸਿੰਘ। ਲਵਲੀਨ ਸਿੰਘ ਨੂੰ ਲੱਗੀ ਆ ਭੁੱਖ, ਹੁਣ ਕਹਿੰਦਾ ਕੁਝ ਖਾਣਾ ਆ, ਖਾਣਾ ਆ, ਖਾਣਾ ਆ, ਖਾਣਾ ਆ। ਲਵਲੀਨ ਕੀ ਖਾਣਾ? ਆ ਜਾ ਜੀ। ਲਵਲੀਨ ਨੂੰ ਲੱਗੀ ਹੋਈ ਆ ਭੁੱਖ ਤੇ ਹੁਣ ਖਾਵਾਂਗੇ ਕੁਛ। ਹੋਲੇ ਦੇ ਲੰਗਰ ਵੀ ਬਹੁਤ ਲੱਗੇ ਹੋਏ ਆ, ਥਾਂ ਥਾਂ ਤੇ ਲੰਗਰ ਲੱਗੇ ਹੋਏ ਆ। ਕਿਉਂ ਲਵਲੀਨ, ਲੰਗਰ ਲੱਗੇ ਆ? ਹੈਂ? ਚਲੋ, ਗੱਡੀ ਸਾਡੀ ਖੜੀ ਆ। ਖਟਕੜ ਕਲਾਂ ਪਾਰਕ ਲੱਗੇ ਤੇ ਲਵਲੀਨ ਸਿੰਘ ਨੂੰ ਕੀ ਹੋਇਆ? ਜੀਰਾ ਤੇ ਚਿਪਸ ਖਾਣ ਲੱਗਾ ਆ, ਭੁੱਖ ਲੱਗੀ ਆ। ਉਹ ਜੱਦੀ ਘਰ ਆ ਭਗਤ ਸਿੰਘ ਜੀ ਦਾ। ਹੁਣ ਉਹ ਖਾ ਪੀ ਕੇ ਚੱਲਦੇ ਆ ਦੇਖਣ। ਸ਼ਹੀਦ ਭਗਤ ਸਿੰਘ ਦਾ ਜੱਦੀ ਘਰ। ਲਵਲੀਨ ਸਿੰਘ ਪਹੁੰਚ ਚੁੱਕਿਆ ਆ। ਜੱਦੀ ਘਰ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ। ਖੂਹ। ਲਵਲੀਨ ਮਿੱਤਰੋ, ਘਰ ਦੇ ਵਿੱਚ ਪੁਰਾਣਾ ਸਮਾਨ ਪਿਆ ਹੋਇਆ ਹੈ। ਇੱਧਰ ਆ ਕਮ।
ਹਾਂ ਫਿਰ ਥੋੜੇ ਕੋਈ ਬੰਦਾ ਰੱਖਣਾ ਪੈਣਾ ਉਹਦੀ ਦੇਖ ਰੇਖ ਵਾਸਤੇ।
ਪੁਰਾਣੇ ਸਵਿੱਚ,
ਉਹ ਗੱਲ ਨਹੀਂ ਸੀ ਬਣਨੀ ਜੋ ਓਰੀਜਨਲ ਨਾ ਓਰੀਜਨਲ।
ਰਸੋਈ ਦਾ ਸਮਾਨ,
ਤੁਸੀਂ ਫਿਰ ਜੋੜ ਕੇ ਪਾਉਂਗੇ।
ਥਾਲ, ਪਰਾਤਾਂ।
ਸਮਾਨ ਚੋਰੀ ਜਾਂਦੇ ਨਾ ਲੋਕ ਅੰਦਰ।
ਤੇਰੇ ਵਰਗੇ ਬਾਂਦਰ ਬਹੁਤ ਆਏ ਨਾ।
ਸਹੀ ਹੈ।
ਮੰਜਾ, ਚਰਖਾ, ਸਾਰਾ ਕੁਝ ਸਮਾਨ ਪਿਆ ਹੈ ਘਰ ਦੇ ਵਿੱਚ।
ਹੂੰ, ਸਾਰੇ ਪਿੱਤਲ ਦੇ ਨੇ, ਗਾਗਰਾਂ ਗੁੱਗਰਾਂ।
ਬਹੁਤ ਹੀ ਸੋਹਣਾ ਪਾਰਕ ਬਣਾਇਆ ਹੋਇਆ ਆ। ਖਟਕੜ ਕਲਾਂ ਤੋਂ ਬਾਅਦ ਚ ਲਵਲੀਨ ਸਿੰਘ ਰਾਜਾ ਜੀ ਦੇ ਮਜ਼ਾਰੇ ਪਹੁੰਚ ਚੁੱਕਾ ਆ। ਇਹ ਵੀ ਲਾਗੇ ਸੀ ਬਿਲਕੁਲ ਨਾਲ, ਫਿਰ ਮੈਂ ਕਿਹਾ ਚਲੋ ਇਹ ਵੀ ਦੇਖ ਚੱਲਦੇ ਆਂ ਰਾਜਾ ਸਾਹਿਬ ਦੇ ਮਜ਼ਾਰੇ। ਮਿਲਕ ਦਾ ਸੋਡਾ, ਫੁੱਟਬਾਲ, ਪਟਕੇ ਹੀ ਪਟਕੇ। ਰਾਜਾ ਸਾਹਿਬ ਦੇ ਮਜ਼ਾਰੇ। ਗੰਨੇ ਰਸ ਲਵਲੀਨ ਲੈਣ ਗਿਆ ਗਲਾਸ।
ਲਵਲੀਨ, ਇੱਕ ਗਲਾਸ ਲੈ ਆ, ਪਿੱਛੇ ਲੈ ਆ ਬਾਹਰ ਨੂੰ। ਮੇਰੇ ਪੈਰ ਜੁੜ ਕੇ ਥੱਲੇ ਖੜੇ ਦੇ। ਹਾਂ, ਪੀਲਾ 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 ਇੱਥੇ। ਗੰਨੇ ਦੀ ਰਸ ਪੀਂਦਾ ਹੋਇਆ ਰਾਜਾ ਸਾਹਿਬ ਦੀ ਮਜ਼ਾਰੇ ਅੰਦਰ। ਰੱਖ ਕੇ ਉੱਥੇ ਸਾਈਡ ਤੇ ਆ ਇੱਥੇ ਉਹਦੇ ਅੰਕਲ ਨੂੰ ਇੱਧਰ ਇੱਧਰ ਸਾਈਡ। ਧਿਆਨ ਨਾਲ।
ਐਵੇਂ ਚੱਲਦਾ ਹੋਇਆ ਦਸ ਚਵਾਂ ਦਾ ਜਾ ਚੁੱਕਿਆ, ਕਿਉਂਕਿ ਹੁਣ ਟਾਈਮ ਬਹਿਣਾ ਹੋ ਸਕਦਾ ਮੇਰੇ ਕੋਲ ਟਾਈਮ ਜ਼ਿਆਦਾ ਰਹਿ ਗਿਆ ਹੋਵੇ। ਦਸ।
ਲਵਲੇਨ ਸਿੰਘ ਦੌੜਾ ਜਾਂਦਾ ਆ। ਮੱਥਾ ਟੇਕ ਲਿਆ ਆਪਾਂ ਵੀ, ਹੁਣ ਕੁਝ ਖਾਵਾਂਗੇ।
ਕੀ ਲੈਣਾ?